ਆਹ ਵੇਖ ਲਓ ਬਾਈ, ਸਭ ਕੁਛ ਖਿਲਾਰ ਖਿਲਾਰ ਸੱਟ ਗਏ। ਟਰੈਕਟਰਾਂ ਦੇ ਬੰਪਰ ਭੰਨ, ਛਾਂ ਛਾਂ ਵੀ ਭੰਨੀਆਂ ਪਈਆਂ, ਕਈ ਟਰੈਕਟਰਾਂ ਦੀਆਂ ਹਵਾ ਵੀ ਕੱਢੀਆਂ ਪਈਆਂ।
ਲਾਈਵ ਕਰਦੇ, ਲਾਈਵ।
ਕੁਛ ਨਹੀਂ ਛੱਡਿਆ ਇੱਥੇ ਭੈਣ ਚ।
ਉਹ ਬੇੜਾ ਗਰਕ ਕਰਤਾ ਯਾਰ।
ਹੈਂ?
ਬੇੜਾ ਗਰਕ ਕਰਤਾ, ਕੋਈ ਛੱਡਿਆ ਹੀ ਨਹੀਂ। ਇੰਨੇ 13-14 ਮਹੀਨਿਆਂ ਦੀ ਸਾਡੀ ਮਿਹਨਤ, ਸਾਰੇ ਕਿਸਾਨਾਂ ਦੀ, ਇੰਨਾ ਅਸੀਂ ਮਿਹਨਤ ਕਰੀ, ਇੰਨਾ ਖਰਚਾ ਹੋ ਗਿਆ ਸਾਡਾ ਕਰੋੜਾਂ ਰੁਪਈਆ। ਇਹ ਬੰਦ ਤੇ ਭਗਵੰਤ ਮਾਨ ਬੁੱਚੜ ਨੇ ਸਾਰਾ ਤਹਿਸ ਨਹਿਸ ਕਰਤੀ ਸਾਡੀ। ਜੇ ਅਸੀਂ ਆਪਦੇ ਲੀਡਰਾਂ ਨੂੰ ਛਡਾਉਣ ਵਾਸਤੇ ਧਰਨਾ ਲਾਇਆ, ਉੱਥੇ ਵੀ ਸਾਨੂੰ ਅਰੈਸਟ ਕਰਿਆ ਗਿਆ ਹੈਗਾ, ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ। ਐਦੂੰ ਮੁੱਖ ਮੰਤਰੀ ਮਾੜਾ ਸਾਨੂੰ ਪੰਜਾਬ ਨੂੰ ਮਿਲ ਹੀ ਨਹੀਂ ਸਕਦਾ। ਬਹੁਤ ਤਹਿਸ ਨਹਿਸ ਕਰਿਆ, ਸਾਡਾ ਨੁਕਸਾਨ ਹੋਇਆ। ਤੁਸੀਂ ਆਪ ਸਾਰੇ ਲਾਈਵ ਦੇਖ ਰਹੇ ਹੈਗੇ, ਕਿਸਾਨ ਫਿਰ ਰਹੇ ਆ, ਇਕੱਠਾ ਕਰ ਰਹੇ ਆ, ਕਿਸੇ ਦਾ ਕੁਝ ਲੱਭ ਨਹੀਂ ਰਿਹਾ, ਨਾ ਕੋਈ ਸਿਲੰਡਰ, ਨਾ ਕੋਈ ਫਰਿੱਜ, ਕੁਛ ਨਹੀਂ ਛੱਡਿਆ। ਪੁਲਿਸ ਸਭ ਚੱਕ ਕੇ ਲੈ ਗਈ ਹੈ ਜਾਂ ਪੁਲਿਸ ਨੇ ਚੁਕਾਤਾ ਹੈਗਾ।
ਟਰੈਕਟਰਾਂ ਦੀਆਂ ਹਵਾ ਵੀ ਕੱਢਤੀਆਂ, ਸਾਰੇ ਬੰਪਰ ਭੰਨੇ ਪਏ
ਟਰੈਕਟਰਾਂ ਦਾ ਬੁਰਾ ਹਾਲ ਆ ਬਾਈ ਜੀ, ਕਿਸੇ ਦਾ ਬੰਪਰ ਤੋੜਿਆ ਪਿਆ, ਕਿਸੇ ਦਾ ਕੁਛ ਤੋੜਿਆ ਪਿਆ ਹੈਗਾ। JCB ਮਸ਼ੀਨਾਂ ਨਾਲ ਸਾਡਾ ਨੁਕਸਾਨ ਕਰਿਆ ਇਹਨਾਂ ਨੇ ਇਹ।
ਹਾਂ ਵੀ ਦੇਖਣ ਨੂੰ ਜੀ ਨਹੀਂ ਕਰਦਾ ਯਾਰ, ਇੰਨਾ ਮਨ ਔਖਾ ਹੁੰਦਾ ਵੀ ਆਹ ਕੀ। ਹਜੇ ਵੀ ਮੈਂ ਲੋਕਾਂ ਨੂੰ ਤਾਂ ਇਹ ਕਹਿੰਦੇ ਆ ਵੀ ਇੱਕ ਹੋ ਜਾਓ, ਏਕਾ ਕਰ ਲਓ, ਚੰਗੇ ਰਵਾਂਗੇ, ਤੇ ਨਹੀਂ ਬਹੁਤੀ ਦਿਨ ਦੂਰ ਨਹੀਂ ਬਾਈ, ਜਮਾਂ ਤਬਾਹ ਕਰ ਦੇਣਗੇ ਪੰਜਾਬ ਨੂੰ। ਬਹੁਤ ਬੁਰਾ ਹਾਲ ਹੋਇਆ ਪਿਆ, ਮਨ ਬਹੁਤ ਦੁਖੀ ਹੁੰਦਾ ਇੱਥੇ ਚੀਜ਼ਾਂ ਦੇਖ ਕੇ, ਇੰਨਾ ਮਨ ਦੁਖੀ ਹੋਇਆ ਨਾ, ਲੈ ਰੱਬ ਦਾ ਨਾਂ ਵੀ ਆਹ ਕੀ ਕੀਤਾ, ਕੀ ਹੋਇਆ। ਇਹ ਜਿਹਾ ਬੁੱਚੜ ਮੁੱਖ ਮੰਤਰੀ ਯਾਰ, ਇਹਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਖੇਤ ਜਾਨਾ ਦਾ, ਮੈਂ ਖੇਤ ਜਾਨਾ, ਖੇਤ ਤੂੰ ਕਾਹਦਾ ਜਾਨਾ? ਜੇ ਖੇਤ ਜਾਂਦਾ ਹੋਵੇ ਤੂੰ ਕਿਸਾਨਾਂ ਨਾਲ ਐ ਨਾ ਕਰੇ ਬੁੱਚੜਾ, ਸਾਰੀ ਉਮਰ ਦਾ ਕਲੰਕ ਆ ਤੇਰੇ ਸਿਰ ਤੇ, ਸਾਰੀ ਉਮਰ ਤੈਨੂੰ ਬੁੱਚੜ ਹੀ ਕਿਹਾ ਜਾਊਗਾ ਸਾਰੀ ਉਮਰ।